ਹੋਰ ਆਮਣੇ?
ਠੀਕ ਆ ਜੀ, ਵਧੀਆ, ਤੁਸੀਂ ਦੱਸੋ?
ਵਧੀਆ। ਹੋਰ ਫੌਜੀ ਸਾਹਿਬ?
ਠੀਕ ਆ ਜੀ। ਇਹ ਡਾਕਟਰ ਅਸੀਂ ਲਿਆਏ ਤਵੀ ਜੀ ਉਹ।
ਕੀ ਕਰੀ ਜਾਂਦੇ ਯਾਰ? ਹਾਂ।
ਮੈਂ ਕਿਹਾ ਵੀ ਐਂ ਕਰਾਂਗੇ ਆਪਾਂ, ਖੰਭਿਆਂ ਨਾਲ ਇੱਧਰ ਜਿੰਦਰਾ ਨਹੀਂ ਲੱਗਦਾ, ਕੁਛ ਹੋਰ ਨਹੀਂ ਲੱਗਦਾ, ਵੀ ਆਪਾਂ ਚਲਾ ਚਲਾ ਮਾਰਾਂਗੇ ਜਮਾ ਮਿੱਟੀ ਚਾੜ ਦਾਂਗੇ ਤਾਂ।
ਅੱਜ ਅੱਜ ਜਾਲੀ ਕਰਕੇ।
ਹਾਂ ਹਾਂ, ਇਹ ਹੋਇਆ ਕਿ ਰਾਤ ਚਾਚੇ ਦੇ ਲੱਗਿਆ ਸੀ ਪੈਗ।
ਅੱਛਾ।
ਚਾਚਾ ਕਹਿੰਦਾ ਪਰੇ ਹੋ ਜਾਓ, ਤੇ ਆਹ ਟਰੈਕਟਰ ਤੇ ਉਹਨੇ ਦੱਬਤਾ ਤੇ ਇੱਥੇ ਖਾਲੀ ਪੈ ਗਈ ਮਿੱਟੀ, ਤਾਂ ਚੜੀ ਨਹੀਂ।
ਚਾਚੇ ਨੇ ਕਾਂਚ ਕਢਾ ਰੱਖੀ ਹੈ ਭੈਣ ਦੀ।
ਉਹ ਹੌਲੀ ਤੁਰਦਾ ਹੁਣ ਤੈਨੂੰ ਪਤਾ ਜਿੱਦਾਂ ਉਹ ਦੂਜਾ ਹੁੰਦਾ ਹੌਲੈਂਡ ਜਾਂ ਤੇ ਉਹ ਤਾਂ ਮਾਰਦਾ ਚਲਾ ਚਲਾ ਹੌਲੈਂਡ ਹੁੰਦਾ ਇਹ ਭਾਈ ਉਹਨੇ ਖਾਲੀ ਜੀ ਪਾਤੀ ਹੈ।
ਹੂੰ। ਉਹਦਾ ਮਿੱਟੀਆਂ ਟਪਾ ਹੁੰਦਾ, ਇੱਥੇ ਤੱਕ ਸਿਰਿਆ ਮਾਰਦਾ, ਤੇਲ ਵੱਲਿਆ ਹੁੰਦਾ।
ਹਾਂ, ਤੇ ਐਂ ਜੇ ਹੋ ਗਿਆ ਦੇਖ ਹੁਣ।
ਐਂ ਜੇ ਕਰਤੀ ਇਹ ਗੁੜਦੁੱਬ ਜਿਹਾ ਕਰਤਾ।
ਤੇ ਇੱਧਰ ਦਿਖਾ ਹੁਣ, ਉਹ ਕੋਲੇ ਕਰਕੇ ਦਿਖਾ ਦੀਆਂ, ਮੱਖਣੀ ਬਣਾਤੀ ਨਾ।
ਉਦੋਂ ਬਾਅਦ ਜਿਹੜਾ ਮੁੰਡਿਆਂ ਨੇ ਕੰਮ ਕੀਤਾ ਦੇਖੋ ਬਈ,
ਕਾਂਚ ਕਢਾ ਰੱਖੀ ਚਾਚੇ ਨੇ।
ਕਿਉਂ ਪਈ ਆ ਨਾ ਬਈ, ਚਮਕਾਈ ਜਾਵਾਂ।
ਹੁਣ ਅਗਲਾ ਆਖੂਗਾ ਲੈ ਹੈ ਓਏ
ਇਹ ਕਿਸਾਨੀ ਦਾ ਹੀ ਫੇਰ ਹੀ ਪਤਾ ਲੱਗਦਾ ਬਈ, ਜਦੋਂ ਚਾਰ ਸਪੇਰ ਐ ਬੱਟਾਂ ਬੁੱਟਾਂ ਜਮਾ ਓਕੇ ਹੋਣ ਨਾ।
ਡਾਕਟਰ। ਅੱਗੇ ਤਾਂ ਅਗਲਾ ਜੇ ਐਂ ਕਹਿੰਦੇ ਵੀ ਇਹੋ ਜਿਹਾ ਕੰਮ ਕਰਦਾ, ਅਗਲਾ ਕਹਿੰਦੇ ਮੁੰਡਾ ਬਹੁਤ ਸਿਆਣਾ, ਬਹੁਤ ਕੰਮ ਕਰਦਾ।
ਹਾਂ,
ਹੁਣ ਇਹ ਜਿਹੜਾ ਲੰਘੂਗਾ ਆਖੂ ਭਾਂ ਦੇ ਖਸਮਾਂ ਨੇ ਖਾਧਾ ਹੋਊ ਕੁਛ ਮੇਰੇ ਸਾਲੇ ਨੇ।
ਅਮਲੀਆਂ ਦਾ ਹੱਥ ਲੱਗਿਆ ਹੋਇਆ ਐ ਆਖੂਗਾ ਹੈ।
ਹਾਂ ਵੀ ਖਾਧਾ ਹੋਊ ਕੁਛ, ਫੇਰ ਵੰਡੇ ਪਏ ਆ।
ਉਹ ਖਰ ਗੱਲ, ਉਹ ਗੱਲ ਖਰ ਅਮਲੀਆਂ ਵਾਲੀ ਵੀ।
ਐਂ ਪਤਾ ਨਹੀਂ ਵੀ ਸਾਡਾ ਜਲੂਸ ਨਿਕਲਿਆ ਪਿਆ ਜਮਾਂ।